ਸੁਪਨੇ ਵਿੱਚ ਮਰੇ ਹੋਏ ਲੋਕ ਜਾਂ ਰਿਸ਼ਤੇਦਾਰ ਦਿਖਾਈ ਦੇਣ ਤਾਂ ਮਿਲਦੇ ਹਨ ਇਹ ਸੱਤ ਸੰਕੇਤ, ਜ਼ਰੂਰ ਸੁਣੋ। ਸਵਾਗਤ ਹੈ ਤੁਹਾਡਾ ਆਪਣੇ YouTube channel Simrat Voice Tips ਵਿੱਚ। ਕੀ ਤੁਸੀਂ ਵੀ ਆਪਣੇ ਸੁਪਨੇ ਵਿੱਚ ਮਰੇ ਹੋਏ ਲੋਕਾਂ ਨੂੰ ਦੇਖਦੇ ਹੋ? ਕੁਝ ਲੋਕ ਆਪਣੇ ਸੁਪਨਿਆਂ ਵਿੱਚ ਆਪਣੇ ਮ੍ਰਿਤਕ ਪਿਤਾ ਨੂੰ ਦੇਖਦੇ ਹਨ, ਜਦੋਂ ਕਿ ਕੁਝ ਆਪਣੇ ਮ੍ਰਿਤਕ ਮਾਂ ਨੂੰ ਦੇਖਦੇ ਹਨ। ਸ਼ਾਇਦ ਤੁਸੀਂ ਵੀ ਆਪਣੇ ਸੁਪਨਿਆਂ ਵਿੱਚ ਮ੍ਰਿਤਕ ਰਿਸ਼ਤੇਦਾਰਾਂ ਨੂੰ ਦੇਖਿਆ ਹੋਵੇਗਾ, ਪਰ ਸਵੇਰੇ ਉੱਠਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹੋ। ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਨੂੰ ਅਜਿਹਾ ਸੁਪਨਾ ਕਿਉਂ ਆਇਆ? ਇਸ ਦਾ ਕੀ ਅਰਥ ਹੋ ਸਕਦਾ ਹੈ? ਪਰ ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਸੁਪਨਿਆਂ ਵਿੱਚ ਮ੍ਰਿਤਕ ਰਿਸ਼ਤੇਦਾਰਾਂ ਨੂੰ ਦੇਖਣਾ ਵੀ ਸਾਨੂੰ ਮਹੱਤਵਪੂਰਨ ਸੰਕੇਤ ਦਿੰਦਾ ਹੈ? ਸੁਪਨਿਆਂ ਵਿੱਚ ਮ੍ਰਿਤਕ ਰਿਸ਼ਤੇਦਾਰਾਂ ਨੂੰ ਦੇਖਣਾ ਕੋਈ ਆਮ ਘਟਨਾ ਨਹੀਂ ਹੈ। ਇਸ ਪਿੱਛੇ ਇੱਕ ਡੂੰਘਾ ਰਹੱਸ ਹੈ, ਜਿਸ ਦਾ ਵਰਣਨ ਸਾਡੇ ਪੁਰਾਣਾਂ ਵਿੱਚ ਕੀਤਾ ਗਿਆ ਹੈ। ਅੱਜ ਅਸੀਂ ਤੁਹਾਨੂੰ ਇਹਨਾਂ ਮਹੱਤਵਪੂਰਨ ਸੰਕੇਤਾਂ ਬਾਰੇ ਦੱਸਣ ਜਾ ਰਹੇ ਹਾਂ, ਇਸ ਲਈ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰੀ ਤਰ੍ਹਾਂ ਦੇਖੋ, ਕਿਉਂਕਿ ਅਧੂਰਾ ਗਿਆਨ ਘਾਤਕ ਹੋ ਸਕਦਾ ਹੈ। ਅੱਜ ਦੇ ਪੇਸ਼ਕਾਰੀ ਵਿੱਚ ਅਸੀਂ ਤੁਹਾਨੂੰ ਇੱਕ ਮਹਾਨ ਕਹਾਣੀ ਦੱਸਣ ਜਾ ਰਹੇ ਹਾਂ, ਜੋ ਪਿਤਰੂ ਪੱਖ ਕਾਲ ਦੌਰਾਨ ਅਕਸਰ ਸੁਣੀ ਜਾਂਦੀ ਹੈ। ਇਸ ਕਹਾਣੀ ਰਾਹੀਂ ਤੁਸੀਂ ਸਮਝ ਸਕੋਗੇ ਕਿ ਸੁਪਨਿਆਂ ਵਿੱਚ ਮ੍ਰਿਤਕ ਲੋਕਾਂ ਨੂੰ ਦੇਖਣ ਦਾ ਕੀ ਅਰਥ ਹੈ। ਜੇਕਰ ਅਸੀਂ ਸੁਪਨਿਆਂ ਵਿੱਚ ਮ੍ਰਿਤਕ ਲੋਕਾਂ ਨੂੰ ਦੇਖਦੇ ਹਾਂ, ਤਾਂ ਸਾਨੂੰ ਬਹੁਤ ਮਹੱਤਵਪੂਰਨ ਸੰਕੇਤ ਮਿਲਦੇ ਹਨ। ਦੋਸਤੋ, ਇਸ ਕਹਾਣੀ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇੱਕ ਵਾਰ ਦੇਵ ਰਿਸ਼ੀ ਨਾਰਦ ਯਮਰਾਜ ਨੂੰ ਮਿਲਣ ਲਈ ਯਮਲੋਕ ਜਾਂਦੇ ਹਨ। ਯਮਰਾਜ ਦੇਵ ਰਿਸ਼ੀ ਨਾਰਦ ਨੂੰ ਬਹੁਤ ਪਿਆਰ ਅਤੇ ਸਤਿਕਾਰ ਨਾਲ ਆਦਰ ਦਿੰਦਾ ਹੈ। ਉਹ ਉਹਨਾਂ ਨੂੰ ਕਹਿੰਦਾ ਹੈ, "ਹੇ ਪ੍ਰਭੂ, ਯਮਪੁਰੀ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਦਰਸ਼ਨਾਂ ਤੋਂ ਧੰਨ ਹਾਂ ਅਤੇ ਯਮਪੁਰੀ ਦੀ ਸੁੰਦਰਤਾ ਤੁਹਾਡੇ ਪੈਰਾਂ ਨਾਲ ਵਧੀ ਹੈ।" ਦੇਵ ਰਿਸ਼ੀ ਨਾਰਦ ਇਸ ਤਰੀਕੇ ਨਾਲ ਯਮਰਾਜ ਦੁਆਰਾ ਸਵਾਗਤ ਕੀਤੇ ਜਾਣ ਤੇ ਖੁਸ਼ ਹੁੰਦੇ ਹਨ। ਉਹ ਯਮਰਾਜ ਨੂੰ ਕਹਿੰਦੇ ਹਨ, "ਹੇ ਮੌਤ ਦੇ ਦੇਵਤਾ, ਮੈਂ ਤੁਹਾਨੂੰ ਵੀ ਨਮਸਕਾਰ ਕਰਦਾ ਹਾਂ। ਮੈਂ ਤੁਹਾਡੇ ਸਤਿਕਾਰ ਅਤੇ ਮਹਿਮਾਨ ਨਿਵਾਜ਼ੀ ਨਾਲ ਤੁਹਾਨੂੰ ਨਮਸਕਾਰ ਕਰਦਾ ਹਾਂ।" ਬਹੁਤ ਖੁਸ਼ ਹੋ ਕੇ ਫਿਰ ਨਾਰਦ ਨੂੰ ਪੁੱਛਦਾ ਹੈ, "ਹੇ ਭਰਾਵਾ, ਅੱਜ ਯਮਲੋਕ ਆਉਣ ਦਾ ਤੁਹਾਡਾ ਕੀ ਮਕਸਦ ਹੈ? ਤੁਸੀਂ ਜ਼ਰੂਰ ਕੋਈ ਮਹੱਤਵਪੂਰਨ ਕੰਮ ਜਾਂ ਮਹੱਤਵਪੂਰਨ ਖਬਰ ਲੈ ਕੇ ਆਏ ਹੋਵੋਗੇ, ਜਾਂ ਕੀ ਮੈਂ ਕੋਈ ਗਲਤੀ ਕੀਤੀ ਹੈ? ਕਿਰਪਾ ਕਰਕੇ ਮੈਨੂੰ ਦੱਸੋ, ਮੈਂ ਤੁਹਾਡੀ ਸੇਵਾ ਕਿਵੇਂ ਕਰ ਸਕਦਾ ਹਾਂ?" ਫਿਰ ਦੇਵ ਰਿਸ਼ੀ ਨਾਰਦ ਕਹਿੰਦੇ ਹਨ, "ਹੇ ਧਰਮਰਾਜ, ਤੁਸੀਂ ਮੌਤ ਅਤੇ ਨਿਆਂ ਦੇ ਦੇਵਤਾ ਹੋ। ਤੁਸੀਂ ਤਿੰਨੋਂ ਲੋਕਾਂ ਦੇ ਸਾਰੇ ਜੀਵਾਂ ਤੇ ਮਰੇ ਹੋਏ ਜੀਵਾਂ ਦਾ ਧਿਆਨ ਰੱਖਦੇ ਹੋ। ਤੁਹਾਨੂੰ ਸਾਰੇ ਜੀਵਾਂ ਦੇ ਭੂਤਕਾਲ ਅਤੇ ਭਵਿੱਖਕਾਲ ਦਾ ਵੀ ਗਿਆਨ ਹੈ। ਇਸ ਲਈ ਮੈਂ ਤੁਹਾਡੇ ਕੋਲੇ ਕੁਝ ਸ਼ੱਕ ਲੈ ਕੇ ਆਇਆ ਹਾਂ। ਕਿਰਪਾ ਕਰਕੇ ਉਹਨਾਂ ਦਾ ਨਿਪਟਾਰਾ ਕਰੋ।" ਫਿਰ ਯਮਰਾਜ ਕਹਿੰਦਾ ਹੈ, "ਦੇਵ ਰਿਸ਼ੀ, ਤੁਸੀਂ ਸੱਚ ਕਹਿ ਰਹੇ ਹੋ। ਅਸੀਂ ਤਿੰਨੋਂ ਲੋਕਾਂ ਦੇ ਸਾਰੇ ਜੀਵਾਂ ਅਤੇ ਮਰੇ ਹੋਏ ਜੀਵਾਂ ਦਾ ਧਿਆਨ ਜ਼ਰੂਰ ਰੱਖਦੇ ਹਾਂ, ਪਰ ਇਹ ਜਾਣਨਾ ਸਾਡੀ ਸ਼ਕਤੀ ਤੋਂ ਬਾਹਰ ਹੈ ਕਿ ਤੁਹਾਡੇ ਮਨ ਵਿੱਚ ਕੀ ਹੈ। ਤੁਸੀਂ ਤਿੰਨੋਂ ਲੋਕਾਂ ਦਾ ਧਿਆਨ ਰੱਖਦੇ ਹੋ।
ਤੁਸੀਂ ਭਗਵਾਨ ਵਿਸ਼ਨੂੰ ਦੇ ਸਭ ਤੋਂ ਪਿਆਰੇ ਭਗਤ ਹੋ। ਤੁਹਾਡੇ ਕੋਲੇ ਸਾਰੇ ਧਰਮ ਗ੍ਰੰਥਾਂ ਦਾ ਵੀ ਗਿਆਨ ਹੈ, ਪਰ ਜੇਕਰ ਤੁਸੀਂ ਮੈਨੂੰ ਕੁਝ ਜਾਣਨਾ ਚਾਹੁੰਦੇ ਹੋ ਤਾਂ ਮੈਂ ਤੁਹਾਡੀ ਜ਼ਰੂਰ ਮਦਦ ਕਰਾਂਗਾ। ਤੁਹਾਡੇ ਜੋ ਵੀ ਸ਼ੱਕ ਜਾਂ ਸਵਾਲ ਹਨ, ਕਿਰਪਾ ਕਰਕੇ ਉਹਨਾਂ ਨੂੰ ਬਿਨਾਂ ਕਿਸੇ ਝਿਜਕ ਤੋਂ ਪੁੱਛੋ। ਮੈਂ ਉਹਨਾਂ ਦਾ ਜਵਾਬ ਆਪਣੀ ਪੂਰੀ ਸਮਰੱਥਾ ਅਨੁਸਾਰ ਦੇਣ ਦੀ ਜ਼ਰੂਰ ਕੋਸ਼ਿਸ਼ ਕਰਾਂਗਾ। ਦੇਵਰਿਸ਼ੀ ਨਾਰਦ ਕਹਿੰਦੇ ਹਨ, ਹੇ ਯਮਰਾਜ, ਤੁਸੀਂ ਧਰਤੀ ਦੀ ਯਾਤਰਾ ਕੀਤੀ ਹੈ। ਮੈਂ ਬਹੁਤ ਸਾਰੀਆਂ ਅਜੀਬ ਚੀਜ਼ਾਂ ਦੇਖੀਆਂ ਹਨ, ਜਿਵੇਂ ਕਿ ਪਿਸ਼ਾਚ, ਭੂਤ, ਕੁਸ਼ਮਾਂਡਾ, ਵੇਤਾਲ, ਡੈਣ, ਡੈਣਾ ਆਦਿ। ਮੈਂ ਜੰਗਲ ਵਿੱਚ ਰਹਿਣ ਵਾਲੀਆਂ ਇਹਨਾਂ ਬੁਰੀਆਂ ਸ਼ਕਤੀਆਂ ਨੂੰ ਦੇਖਿਆ ਹੈ। ਇਸ ਤੋਂ ਇਲਾਵਾ ਮੈਂ ਇਹਨਾਂ ਬੁਰੀਆਂ ਸ਼ਕਤੀਆਂ ਨੂੰ ਮਨੁੱਖਾਂ ਨੂੰ ਪਰੇਸ਼ਾਨ ਕਰਦੇ ਅਤੇ ਉਹਨਾਂ ਨੂੰ ਦਰਦ ਦਿੰਦੇ ਦੇਖਿਆ ਹੈ। ਇਸ ਦਾ ਕੀ ਕਾਰਨ ਹੈ? ਇਹ ਸਾਰੀਆਂ ਬੁਰੀਆਂ ਸ਼ਕਤੀਆਂ ਮਨੁੱਖਾਂ ਨੂੰ ਕਿਉਂ ਪਰੇਸ਼ਾਨ ਕਰਦੀਆਂ ਹਨ? ਅਤੇ ਮੇਰੇ ਮਨ ਵਿੱਚ ਇੱਕ ਹੋਰ ਸਵਾਲ ਹੈ ਕਿ ਜਦੋਂ ਮਨੁੱਖ ਕਦੇ-ਕਦੇ ਆਪਣੇ ਪੁਰਖਿਆਂ ਨੂੰ ਆਪਣੇ ਸੁਪਨਿਆਂ ਵਿੱਚ ਵੇਖਦਾ ਹੈ ਤਾਂ ਇਸ ਦਾ ਕੀ ਅਰਥ ਹੁੰਦਾ ਹੈ? ਜਦੋਂ ਮਰੇ ਹੋਏ ਲੋਕ ਸੁਪਨਿਆਂ ਵਿੱਚ ਦਿਖਾਈ ਦਿੰਦੇ ਹਨ ਤਾਂ ਇਸ ਦਾ ਕੀ ਅਰਥ ਹੁੰਦਾ ਹੈ? ਇਹ ਮਨੁੱਖਾਂ ਨੂੰ ਕੀ ਸੰਕੇਤ ਦਿੰਦਾ ਹੈ? ਮੈਂ ਸਾਰੀ ਮਾਨਵਤਾ ਦੀ ਭਲਾਈ ਲਈ ਇਹਨਾਂ ਸਵਾਲਾਂ ਦੇ ਜਵਾਬ ਲੱਭਣ ਲਈ ਤੁਹਾਡੇ ਕੋਲੇ ਆਇਆ ਹਾਂ। ਨਾਰਦ ਦੇ ਸਵਾਲ ਸੁਣ ਕੇ ਯਮਰਾਜ ਕਹਿੰਦਾ ਹੈ, ਹੇ ਰਿਸ਼ੀ, ਤੁਸੀਂ ਸਾਰੀ ਮਾਨਵਤਾ ਦੀ ਭਲਾਈ ਲਈ ਸਹੀ ਸਵਾਲ ਪੁੱਛੇ ਹਨ। ਮੈਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜ਼ਰੂਰ ਦਵਾਂਗਾ, ਪਰ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬਹੁਤ ਹੀ ਪਵਿੱਤਰ ਕਹਾਣੀ ਸੁਣਾਵਾਂਗਾ। ਇਸ ਕਹਾਣੀ ਵਿੱਚ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਤੁਹਾਨੂੰ ਇਹ ਕਹਾਣੀ ਧਿਆਨ ਨਾਲ ਸੁਣਨੀ ਚਾਹੀਦੀ ਹੈ। ਮੈਂ ਇਸ ਕਹਾਣੀ ਨੂੰ ਸੁਣਨ ਵਾਲੇ ਕਿਸੇ ਵੀ ਵਿਅਕਤੀ ਦੇ 32 ਪਾਪ ਮਾਫ ਕਰਦਾ ਹਾਂ। ਫਿਰ ਨਾਰਦ ਕਹਿੰਦਾ ਹੈ, ਹੇ ਧਰਮਰਾਜ, ਤੁਸੀਂ ਮੈਨੂੰ ਇਹ ਮਹਾਨ ਕਹਾਣੀ ਸੁਣਾਓ, ਮੈਂ ਇਸ ਨੂੰ ਧਿਆਨ ਨਾਲ ਸੁਣਾਂਗਾ। ਦੋਸਤੋ, ਫਿਰ ਯਮਰਾਜ ਦੇਵਰਿਸ਼ੀ ਨਾਰਦ ਨੂੰ ਇਹ ਮਹਾਨ ਕਹਾਣੀ ਸੁਣਾਉਂਦਾ ਹੈ। ਤੁਸੀਂ ਸਾਰੇ ਇਸ ਕਹਾਣੀ ਨੂੰ ਧਿਆਨ ਨਾਲ ਸੁਣੋ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਸ਼ਾਨਦਾਰ ਸ਼ਹਿਰ ਸੀ, ਜਿੱਥੇ ਇੱਕ ਅਮੀਰ ਆਦਮੀ ਆਪਣੇ ਚਾਰ ਭਰਾਵਾਂ ਨਾਲ ਰਹਿੰਦਾ ਸੀ। ਅਮੀਰ ਆਦਮੀ ਦਾ ਨਾਂ ਧਰਮ ਸੀ। ਉਸ ਦੇ ਚਾਰ ਭਰਾ ਸੁਮਨ, ਨੰਦਨ, ਵਿਰੇਚਨ ਅਤੇ ਵਿਧਾਨ ਸਨ। ਸੇਠ ਅਤੇ ਉਸ ਦੇ ਸਾਰੇ ਭਰਾ ਵਿਆਹੇ ਹੋਏ ਅਤੇ ਬਹੁਤ ਪਿਆਰ ਨਾਲ ਇਕੱਠੇ ਰਹਿੰਦੇ ਸਨ। ਸੇਠ ਕੋਲੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਉਹ ਅਤੇ ਉਸ ਦੇ ਭਰਾ ਬਹੁਤ ਮਿਹਨਤੀ ਅਤੇ ਇਕੱਠੇ ਕਾਰੋਬਾਰ, ਖੇਤੀ ਅਤੇ ਕੰਮਾਂ ਨੂੰ ਕਰਦੇ ਸਨ। ਪੂਰੇ ਸ਼ਹਿਰ ਵਿੱਚ ਕੋਈ ਵੀ ਸੇਠ ਜਿੰਨਾ ਅਮੀਰ ਨਹੀਂ ਸੀ। ਸੇਠ ਨੂੰ ਇਹ ਸਾਰੀ ਦੌਲਤ ਆਪਣੇ ਪੁਰਖਾਂ ਤੋਂ ਵਿਰਾਸਤ ਵਿੱਚ ਮਿਲੀ ਸੀ। ਸੇਠ ਦੇ ਪੁਰਖੇ ਉਦਾਰ ਅਤੇ ਦਿਆਲੂ ਸਨ। ਉਹ ਦਾਨ ਅਤੇ ਕਈ ਧਾਰਮਿਕ ਰਸਮਾਂ ਕਰਦੇ ਸਨ, ਜਿਨ੍ਹਾਂ ਵਿੱਚ ਯੱਗ ਅਤੇ ਹਵਨ ਸ਼ਾਮਿਲ ਸਨ। ਹਾਲਾਂਕਿ ਸੇਠ ਕੰਜੂਸ ਅਤੇ ਉਸ ਦੇ ਪੁਰਖਿਆਂ ਦੇ ਗੁਣਾਂ ਦੀ ਘਾਟ ਸੀ। ਸੇਠ ਨਾ ਤਾਂ ਦਾਨੀ ਸੀ ਅਤੇ ਨਾ ਹੀ ਯੱਗਾਂ ਜਾਂ ਹਵਨਾਂ ਵਿੱਚ ਰੁੱਝਿਆ ਹੋਇਆ ਸੀ। ਸੇਠ ਨੇ ਬਹੁਤ ਸਾਰੀ ਦੌਲਤ ਇਕੱਠੀ ਕੀਤੀ ਸੀ, ਪਰ ਉਸਨੇ ਕਦੇ ਵੀ ਇਸ ਦੀ ਸਮਝਦਾਰੀ ਨਾਲ ਵਰਤੋਂ ਨਹੀਂ ਕੀਤੀ। ਉਸਨੇ ਕਦੇ ਵੀ ਕਿਸੇ ਨੂੰ ਇੱਕ ਪੈਸਾ ਵੀ ਦਾਨ ਨਹੀਂ ਕੀਤਾ, ਨਾ ਹੀ ਉਸਨੇ ਕਦੇ ਦੂਜਿਆਂ ਨੂੰ ਭੋਜਨ ਦਿੱਤਾ। ਸੇਠ ਦੇ ਪੁਰਖੇ ਮੰਦਰਾਂ ਵਿੱਚ ਵੀ ਜਾਂਦੇ ਸਨ। ਉਹ ਗਰੀਬਾਂ ਨੂੰ ਭੋਜਨ ਅਤੇ ਕੱਪੜੇ ਦਿੰਦੇ ਸਨ, ਪਰ ਸੇਠ ਨੇ ਕਦੀ ਆਪਣੇ ਪੁਰਖਿਆਂ ਦੀ ਮਿਸਾਲ ਦੀ ਪਾਲਣਾ ਨਹੀਂ ਕੀਤੀ। ਉਹ ਹਮੇਸ਼ਾ ਪੈਸਾ ਕਮਾਉਣ ਅਤੇ ਇਕੱਠਾ ਕਰਨ ਵਿੱਚ ਰੁੱਝਿਆ ਰਹਿੰਦਾ ਸੀ। ਇਸ ਨਾਲ ਕਾਫੀ ਦੌਲਤ ਇਕੱਠੀ ਹੋਈ, ਪਰ ਉਸਦੇ ਪੁਰਖੇ ਉਸ ਤੋਂ ਬਹੁਤ ਦੁਖੀ ਅਤੇ ਨਾਰਾਜ਼ ਹੋ ਗਏ। ਫਿਰ ਪਿਤਰੂਪੱਖ ਕਾਲ ਆਇਆ।
ਪਿਤਰੂ ਪੱਖ ਦੌਰਾਨ ਸਾਰੇ ਪੁਰਖੇ ਆਪਣੇ ਪੁੱਤਰਾਂ ਤੋਂ ਸ਼ਰਾਧ ਅਤੇ ਤਰਪਣ ਕਰਨ ਦੀ ਉਮੀਦ ਕਰਦੇ ਸਨ। ਹਾਲਾਂਕਿ ਉਹਨਾਂ ਦੇ ਕਿਸੇ ਵੀ ਪੁੱਤਰ ਨੇ ਸ਼ਰਾਧ ਅਤੇ ਤਰਪਣ ਨਹੀਂ ਕੀਤਾ। ਉਹਨਾਂ ਨੇ ਨਾ ਤਾਂ ਦਾਨ ਕੀਤਾ ਅਤੇ ਨਾ ਹੀ ਕਿਸੇ ਭੁੱਖੇ ਪ੍ਰਾਣੀ ਨੂੰ ਭੋਜਨ ਦਿੱਤਾ। ਆਪਣੇ ਪੁੱਤਰਾਂ ਦੀ ਦੁਸ਼ਟਤਾ ਨੂੰ ਦੇਖ ਕੇ ਸਾਰੇ ਪੁਰਖੇ ਬਹੁਤ ਦੁਖੀ ਹੋਏ। ਸੇਠ ਦੇ ਪੁਰਖਿਆਂ ਨੂੰ ਉਸਦੇ ਪੁੱਤਰ ਦਾ ਵਿਵਹਾਰ ਅਸਵੀਕਾਰਨੀय ਲੱਗਿਆ। ਇਸ ਲਈ ਉਹ ਪੁਰਖਿਆਂ ਦੀ ਦੁਨੀਆ ਵਿੱਚ ਵੀ ਦੁਖੀ ਰਹੇ। ਦੌਲਤ ਦੇ ਲਾਲਚ ਤੋਂ ਪ੍ਰੇਰਿਤ ਹੋ ਕੇ ਸੇਠ ਇੰਨਾ ਜਨੂਨੀ ਹੋ ਗਿਆ ਕਿ ਉਹ ਆਪਣੇ ਪੁਰਖਿਆਂ ਨੂੰ ਭੁੱਲ ਗਿਆ ਅਤੇ ਸ਼ਰਾਧ ਯਾਨੀ ਸ਼ਰਾਧ ਅਤੇ ਤਰਪਣ ਕਰਨਾ ਬੰਦ ਕਰ ਦਿੱਤਾ। ਉਹ ਆਪਣੇ ਪੁੱਤਰਾਂ ਦੇ ਵਿਵਹਾਰ ਤੋਂ ਦੁਖੀ ਹੋ ਗਏ। ਇੱਕ ਦਿਨ ਸੇਠ ਦੇ ਪੁਰਖੇ ਇੱਕ ਦੂਜੇ ਨਾਲ ਚਰਚਾ ਕਰਦੇ ਹਨ ਅਤੇ ਕਹਿੰਦੇ ਹਨ ਕਿ ਇਹ ਸਾਡੀ ਬਹੁਤ ਵੱਡੀ ਬਦਕਿਸਮਤੀ ਹੈ ਕਿ ਸਾਡੇ ਵੰਸ਼ ਵਿੱਚ ਅਜਿਹੇ ਸਵਾਰਥੀ ਅਤੇ ਲਾਲਚੀ ਪੁੱਤਰ ਪੈਦਾ ਹੋਏ ਹਨ। ਸਾਡੇ ਪੁੱਤਰ ਨਾ ਤਾਂ ਸਾਡੇ ਲਈ ਸ਼ਰਧਾ ਰਸਮ ਕਰਦੇ ਹਨ ਅਤੇ ਨਾ ਹੀ ਦਾਨ ਕਰਦੇ ਹਨ। ਸਾਡੇ ਪੁੱਤਰਾਂ ਦੇ ਬੁਰੇ ਕੰਮ ਸਾਡਾ ਪਤਨ ਕਰ ਰਹੇ ਹਨ। ਇਸ ਤਰ੍ਹਾਂ ਸੋਚਦੇ ਹੋਏ ਸਾਰੇ ਪੁਰਖੇ ਆਪਣੇ ਪੁੱਤਰਾਂ ਨੂੰ ਮਿਲਣ ਜਾਣ ਬਾਰੇ ਸੋਚਦੇ ਹਨ। ਉਹ ਕਹਿੰਦੇ ਹਨ ਕਿ ਸਾਨੂੰ ਯਮਰਾਜ ਕੋਲ ਜਾਣਾ ਚਾਹੀਦਾ ਹੈ, ਜੋ ਸਿਰਫ ਸਾਡੀ ਸਮੱਸਿਆ ਦਾ ਹੱਲ ਕਰ ਸਕਦਾ ਹੈ। ਉਹ ਸਾਰੇ ਯਮਰਾਜ ਕੋਲ ਜਾਣਗੇ ਅਤੇ ਉਹਨਾਂ ਤੋਂ ਆਪਣੇ ਪੁੱਤਰਾਂ ਨੂੰ ਮਿਲਣ ਦੀ ਇਜਾਜ਼ਤ ਮੰਗਣਗੇ। ਫਿਰ ਸਾਰੇ ਪੁਰਖੇ ਪੁਰਖਿਆਂ ਦੀ ਦੁਨੀਆ ਤੋਂ ਯਮਰਾਜ ਵੱਲ ਆਸਮਾਨ ਵਿੱਚ ਉੱਡਦੇ ਹਨ, ਜਿੱਥੇ ਉਹ ਸਾਰੇ ਯਮਰਾਜ ਨੂੰ ਨਮਸਕਾਰ ਕਰਦੇ ਹਨ। ਪੁਰਖਿਆਂ ਨੂੰ ਯਮਪੁਰੀ ਵਿੱਚ ਆਉਂਦਾ ਦੇਖ ਕੇ ਯਮਰਾਜ ਉਹਨਾਂ ਦਾ ਸਵਾਗਤ ਕਰਦਾ ਹੈ ਅਤੇ ਉਹਨਾਂ ਦੀ ਫੇਰੀ ਦਾ ਕਾਰਨ ਪੁੱਛਦਾ ਹੈ। ਫਿਰ ਹੱਥ ਜੋੜ ਕੇ ਸਾਰੇ ਪੁਰਖੇ ਆਪਣਾ ਦੁੱਖ ਪ੍ਰਗਟ ਕਰਨਾ ਸ਼ੁਰੂ ਕਰ ਦਿੰਦੇ ਹਨ। ਸਾਰੇ ਪੁੱਤਰ ਯਮਰਾਜ ਨੂੰ ਕਹਿੰਦੇ ਹਨ ਕਿ ਹੇ ਬ੍ਰਹਮੰਡ ਦੇ ਪ੍ਰਭੂ, ਸਾਡੇ ਪੁੱਤਰ ਭਟਕ ਗਏ ਹਨ। ਸਾਡੇ ਪੁੱਤਰ ਨਾ ਤਾਂ ਸ਼ਰਾਧਾ ਰਸਮ ਕਰਦੇ ਹਨ ਅਤੇ ਨਾ ਹੀ ਤਰਪਣ ਕਰਦੇ ਹਨ। ਉਹਨਾਂ ਦਾ ਬੁਰਾ ਆਚਾਰ ਸਾਡਾ ਪਤਨ ਕਰ ਰਿਹਾ ਹੈ।
ਉਹ ਕਦੇ ਦਾਨ ਨਹੀਂ ਕਰਦੇ, ਜਿਸ ਕਾਰਨ ਅਸੀਂ ਸੰਤੁਸ਼ਟ ਨਹੀਂ ਹੁੰਦੇ। ਕਿਰਪਾ ਕਰਕੇ ਸਾਨੂੰ ਇੱਕ ਵਾਰ ਆਪਣੇ ਪੁੱਤਰਾਂ ਨੂੰ ਮਿਲਣ ਦੀ ਆਗਿਆ ਦਿਓ। ਅਸੀਂ ਉਹਨਾਂ ਨੂੰ ਗਿਆਨ ਦੇਵਾਂਗੇ ਅਤੇ ਵਾਪਸ ਆਵਾਂਗੇ।
ਉਹਨਾਂ ਨੂੰ ਸ਼ਾਸਤਰਾਂ ਦਾ ਗਿਆਨ ਦੇਣ ਤੋਂ ਬਾਅਦ ਅਸੀਂ ਯਮਲੋਕ ਵਾਪਸ ਆਵਾਂਗੇ। ਤਦ ਯਮਰਾਜ ਨੇ ਉਹਨਾਂ ਨੂੰ ਹੁਕਮ ਦਿੱਤਾ, ਮਹਾਤਮਾਓ, ਤੁਸੀਂ ਆਪਣੇ ਪੁੱਤਰਾਂ ਨੂੰ ਮਿਲਣ ਨਹੀਂ ਜਾ ਸਕਦੇ, ਪਰ ਤੁਸੀਂ ਉਹਨਾਂ ਨੂੰ ਸੁਪਨਿਆਂ ਰਾਹੀਂ ਇੱਕ ਸੰਕੇਤ ਜ਼ਰੂਰ ਦੇ ਸਕਦੇ ਹੋ। ਇਸ ਲਈ ਤੁਸੀਂ ਸਾਰੇ ਆਪਣੇ ਪੁੱਤਰਾਂ ਦੇ ਸੁਪਨਿਆਂ ਵਿੱਚ ਜਾ ਸਕਦੇ ਹੋ ਅਤੇ ਉਹਨਾਂ ਨੂੰ ਇੱਕ ਸੰਕੇਤ ਦੇ ਸਕਦੇ ਹੋ, ਆਪਣੇ ਦੁੱਖ ਨੂੰ ਸਮਝਾਉਂਦੇ ਹੋਏ। ਤਦ ਸਾਰੇ ਪੁਰਖੇ ਸਹਿਮਤ ਹੋਏ ਅਤੇ ਇੱਕ-ਇੱਕ ਕਰਕੇ ਆਪਣੇ ਪੁੱਤਰਾਂ ਦੇ ਸੁਪਨਿਆਂ ਵਿੱਚ ਪ੍ਰਗਟ ਹੋਏ ਅਤੇ ਉਹਨਾਂ ਨੂੰ ਇੱਕ ਝਲਕ ਦਿੱਤੀ। ਪਹਿਲਾਂ ਉਹ ਆਪਣੇ ਵੱਡੇ ਪੁੱਤਰ ਸੇਠ ਧਰਮ ਦੇ ਸੁਪਨਿਆਂ ਵਿੱਚ ਪ੍ਰਗਟ ਹੋਏ ਅਤੇ ਉਸ ਨੂੰ ਇੱਕ ਝਲਕ ਦਿੱਤੀ, ਪਰ ਉਹਨਾਂ ਦਾ ਵੱਡਾ ਪੁੱਤਰ ਉਹਨਾਂ ਦੇ ਸੰਕੇਤਾਂ ਨੂੰ ਸਮਝਣ ਵਿੱਚ ਅਸਮਰਥ ਸੀ। ਅਗਲੇ ਦਿਨ ਜਾਗਣ ਤੇ ਉਹ ਸੁਪਨਾ ਭੁੱਲ ਗਿਆ ਅਤੇ ਆਪਣੇ ਪੁਰਖਿਆਂ ਦੁਆਰਾ ਦਿੱਤੇ ਸੰਕੇਤਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਇਸ ਨੇ ਫਿਰ ਪੁਰਖਿਆਂ ਨੂੰ ਨਿਰਾਸ਼ ਕੀਤਾ ਅਤੇ ਫਿਰ ਸਾਰੇ ਪੁਰਖੇ ਹੋਰ ਥਾਵਾਂ ਤੇ ਚਲੇ ਗਏ। ਉਹ ਪੁੱਤਰਾਂ ਦੇ ਸੁਪਨਿਆਂ ਵਿੱਚ ਵੀ ਪ੍ਰਗਟ ਹੁੰਦੇ ਹਨ ਅਤੇ ਉਹਨਾਂ ਨੂੰ ਕਈ ਤਰ੍ਹਾਂ ਦੇ ਸੰਕੇਤ ਦਿੰਦੇ ਹਨ, ਪਰ ਉਹਨਾਂ ਦੇ ਦੂਜੇ ਪੁੱਤਰ ਵੀ ਉਹਨਾਂ ਨੂੰ ਨਜ਼ਰਅੰਦਾਜ਼ ਕਰਦੇ ਹਨ। ਕੋਈ ਵੀ ਉਹਨਾਂ ਦੇ ਪੁਰਖਿਆਂ ਦੁਆਰਾ ਦਿੱਤੇ ਸੰਕੇਤਾਂ ਨੂੰ ਸਮਝਣ ਦੇ ਯੋਗ ਨਹੀਂ ਹੈ। ਇਸ ਨਾਲ ਸਾਰੇ ਪੁਰਖੇ ਬਹੁਤ ਦੁਖੀ ਅਤੇ ਗੁੱਸੇ ਵਿੱਚ ਹਨ। ਸੇਠ ਅਤੇ ਉਸਦੇ ਭਰਾ, ਜੋ ਕਿ ਦੌਲਤ ਦੇ ਲਾਲਚ ਵਿੱਚ ਪੂਰੀ ਤਰ੍ਹਾਂ ਅੰਨ੍ਹੇ ਸਨ, ਉਹਨਾਂ ਨੇ ਆਪਣੇ ਪੁਰਖਿਆਂ ਤੋਂ ਪ੍ਰਾਪਤ ਬ੍ਰਹਮੀ ਸੰਕੇਤਾਂ ਦੀ ਮਹੱਤਤਾ ਦੀ ਕਦਰ ਨਹੀਂ ਕੀਤੀ ਹਾਲਾਂਕਿ ਪੁਰਖਿਆਂ ਦੇ ਸੁਪਨਿਆਂ ਵਿੱਚ ਪ੍ਰਗਟ ਹੋਣ ਤੋਂ ਕੁਝ ਦਿਨਾਂ ਬਾਅਦ ਹੀ ਸੇਠ ਨੂੰ ਕਾਰੋਬਾਰ ਵਿੱਚ ਨੁਕਸਾਨ ਹੋਇਆ। ਉਸ ਨੂੰ ਕਾਰੋਬਾਰ ਵਿੱਚ ਭਾਰੀ ਨੁਕਸਾਨ ਹੋਇਆ, ਉਸ ਦੀ ਸਾਰੀ ਦੌਲਤ ਤਬਾਹ ਹੋ ਗਈ।
ਸਾਰੇ ਭਰਾ ਝਗੜਾ ਕਰਨ ਅਤੇ ਲੜਨ ਲੱਗ ਪਏ। ਉਹਨਾਂ ਨੇ ਆਪਣੇ ਪੁਰਖਿਆਂ ਦੁਆਰਾ ਇਕੱਠੀ ਕੀਤੀ ਸਾਰੀ ਜਾਇਦਾਦ ਵੇਚ ਦਿੱਤੀ ਅਤੇ ਪੂਰੀ ਤਰ੍ਹਾਂ ਬਰਬਾਦ ਹੋ ਗਏ। ਉਸ ਨੂੰ ਕਾਰੋਬਾਰ ਵਿੱਚ ਭਾਰੀ ਨੁਕਸਾਨ ਹੁੰਦਾ ਹੈ, ਜਿਸ ਨਾਲ ਉਸ ਦੀ ਸਾਰੀ ਦੌਲਤ ਤਬਾਹ ਹੋ ਜਾਂਦੀ ਹੈ। ਸਾਰੇ ਭਰਾ ਝਗੜਾ ਕਰਨ ਅਤੇ ਲੜਨ ਲੱਗ ਪੈਂਦੇ ਹਨ। ਉਹ ਆਪਣੇ ਪੁਰਖਿਆਂ ਦੁਆਰਾ ਇਕੱਠੀ ਕੀਤੀ ਸਾਰੀ ਜਾਇਦਾਦ ਵੇਚ ਦਿੰਦੇ ਹਨ ਅਤੇ ਪੂਰੀ ਤਰ੍ਹਾਂ ਬਰਬਾਦ ਹੋ ਜਾਂਦੇ ਹਨ। ਸਾਰੇ ਭਰਾ ਇੱਕ ਦੂਜੇ ਤੋਂ ਵੱਖ ਹੋ ਜਾਂਦੇ ਹਨ ਅਤੇ ਆਪਣੀ ਰੋਜ਼ੀ ਰੋਟੀ ਕਮਾਉਣ ਲੱਗ ਪੈਂਦੇ ਹਨ। ਇਸ ਦੌਰਾਨ ਸਵਰਗ ਵਿੱਚ ਪੁਰਖੇ ਆਪਣੇ ਪੁੱਤਰਾਂ ਦੀ ਦੁਰਦਸ਼ਾ ਤੋਂ ਬਹੁਤ ਦੁਖੀ ਹੁੰਦੇ ਹਨ। ਸਾਰੇ ਪੁਰਖੇ ਬਹੁਤ ਉਦਾਸ ਅਤੇ ਉਦਾਸ ਹੋ ਜਾਂਦੇ ਹਨ। ਉਹ ਸਾਰੇ ਯਮਰਾਜ ਕੋਲ ਜਾਂਦੇ ਹਨ ਅਤੇ ਕਹਿੰਦੇ ਹਨ, ਧਰਮਰਾਜ, ਅਸੀਂ ਆਪਣੇ ਪੁੱਤਰਾਂ ਨੂੰ ਐਸਾ ਦੁੱਖ ਝੱਲਦੇ ਨਹੀਂ ਦੇਖ ਸਕਦੇ। ਸਾਡੇ ਪੁੱਤਰਾਂ ਨੇ ਸਾਡੇ ਦੁਆਰਾ ਕੀਤੇ ਗਏ ਸਾਰੇ ਪੁੰਨ ਦੇ ਕੰਮਾਂ ਨੂੰ ਤਬਾਹ ਕਰ ਦਿੱਤਾ ਹੈ। ਕਿਰਪਾ ਕਰਕੇ ਕੁਝ ਅਜਿਹਾ ਕਰੋ ਤਾਂ ਕਿ ਸਾਡੇ ਪੁੱਤਰਾਂ ਨੂੰ ਆਪਣੀ ਗਲਤੀ ਦਾ ਪਤਾ ਲੱਗ ਸਕੇ। ਯਮਰਾਜ ਪੁਰਖਿਆਂ ਨੂੰ ਕਹਿੰਦਾ ਹੈ, ਹੇ ਮਹਾਪੁਰਸ਼, ਮੈਂ ਤੁਹਾਡੀ ਦੁਰਦਸ਼ਾ ਸਮਝਦਾ ਹਾਂ, ਮੈਂ ਜ਼ਰੂਰ ਤੁਹਾਡੀ ਮਦਦ ਕਰਾਂਗਾ। ਮੈਂ ਨਿੱਕੇ ਤੌਰ ਤੇ ਤੁਹਾਡੇ ਪੁੱਤਰਾਂ ਕੋਲ ਜਾਵਾਂਗਾ ਅਤੇ ਉਹਨਾਂ ਨੂੰ ਉਹਨਾਂ ਦੀ ਗਲਤੀ ਬਾਰੇ ਦੱਸਾਂਗਾ। ਫਿਰ ਦੋਸਤੋ, ਯਮਰਾਜ ਡਰ ਦੇ ਮਾਰੇ ਧਰਤੀ ਤੇ ਆਪਣੇ ਘੋੜੇ ਤੇ ਸਵਾਰ ਹੋ ਕੇ ਸੇਠ ਦੇ ਘਰ ਵੱਲ ਚੱਲ ਪੈਂਦਾ ਹੈ। ਉਹ ਜਾਣਾ ਸ਼ੁਰੂ ਕਰ ਦਿੰਦਾ ਹੈ। ਜਦੋਂ ਯਮਰਾਜ ਸੇਠ ਦੇ ਘਰ ਪਹੁੰਚਦਾ ਹੈ ਤਾਂ ਉਹ ਇੱਕ ਭਿੱਖੂ ਦਾ ਰੂਪ ਧਾਰਨ ਕਰ ਲੈਂਦਾ ਹੈ। ਸਭ ਤੋਂ ਪਹਿਲਾਂ ਉਹ ਸੇਠ ਦੇ ਘਰ ਜਾਂਦਾ ਹੈ, ਜਿੱਥੇ ਉਹ ਉਸ ਨੂੰ ਬਹੁਤ ਬਿਮਾਰ ਪਾਉਂਦਾ ਹੈ। ਦਰਵਾਜ਼ੇ ਤੇ ਪਹੁੰਚ ਕੇ ਯਮਰਾਜ ਕਹਿਣਾ ਸ਼ੁਰੂ ਕਰਦਾ ਹੈ, ਮਾਂ, ਕਿਰਪਾ ਕਰਕੇ ਮੈਨੂੰ ਦਾਨ ਦਿਓ। ਕੀ ਘਰ ਵਿੱਚ ਕੋਈ ਹੈ? ਇੱਕ ਭਿੱਖੂ ਤੁਹਾਡੇ ਦਰਵਾਜ਼ੇ ਤੇ ਆਇਆ ਹੈ ਬਹੁਤ ਦੂਰੀ ਤੈਅ ਕਰਕੇ। ਜੇ ਕੋਈ ਹੈ ਤਾਂ ਕਿਰਪਾ ਕਰਕੇ ਮੈਨੂੰ ਦਾਨ ਦਿਓ, ਕਿਰਪਾ ਕਰਕੇ ਮੈਨੂੰ ਦਾਨ ਦਿਓ। ਦਰਵਾਜ਼ੇ ਤੇ ਭਿੱਖੂ ਨੂੰ ਦੇਖ ਕੇ ਸੇਠ ਦੀ ਪਤਨੀ ਸੁਨੰਦਾ ਉਸ ਦਾ ਸਵਾਗਤ ਕਰਦੀ ਹੈ ਅਤੇ ਕਹਿੰਦੀ ਹੈ, ਇਹ ਭਿੱਖੂ ਹੈ, ਤੁਹਾਡਾ ਸਵਾਗਤ ਹੈ, ਮੈਂ ਤੁਹਾਡੀ ਕਿਵੇਂ ਮਦਦ ਕਰ ਸਕਦੀ ਹਾਂ? ਭਿੱਖੂ ਦੇ ਭੇਸ ਵਿੱਚ ਯਮਰਾਜ ਕਹਿੰਦਾ ਹੈ, ਦੇਵੀ, ਮੈਂ ਭੁੱਖਾ ਹਾਂ ਅਤੇ ਯਾਤਰਾ ਵਿੱਚ ਹਾਂ, ਜੇ ਮੈਨੂੰ ਦਾਨ ਵਿੱਚ ਕੁਝ ਭੋਜਨ ਮਿਲ ਜਾਵੇ ਤਾਂ ਇਹ ਇੱਕ ਬਹੁਤ ਵੱਡਾ ਉਪਕਾਰ ਹੋਵੇਗਾ। ਸੇਠ ਦੀ ਪਤਨੀ ਦੇ ਚਿਹਰੇ ਤੇ ਉਦਾਸ ਹਾਵ ਭਾਵ ਦੇਖ ਕੇ ਭਿੱਖੂ ਦੇ ਭੇਸ ਵਿੱਚ ਯਮਰਾਜ ਕਹਿਣਾ ਸ਼ੁਰੂ ਕਰਦਾ ਹੈ, ਓ ਧੀ, ਮੈਂ ਤੁਹਾਡੇ ਚਿਹਰੇ ਤੇ ਉਦਾਸੀ ਦੇਖ ਰਿਹਾ ਹਾਂ, ਜੇ ਕੁਝ ਗੁਪਤ ਨਹੀਂ ਹੈ ਤਾਂ ਮੈਨੂੰ ਆਪਣੀ ਉਦਾਸੀ ਦਾ ਕਾਰਨ ਦੱਸੋ। ਔਰਤ ਕਹਿੰਦੀ ਹੈ, ਰਿਸ਼ੀ, ਤੁਸੀਂ ਸੱਚ ਕਹਿ ਰਹੇ ਹੋ, ਅਸੀਂ ਬਹੁਤ ਅਮੀਰ ਅਤੇ ਖੁਸ਼ਹਾਲ ਸੀ। ਮੇਰਾ ਪਤੀ ਅਤੇ ਉਸਦੇ ਭਰਾ ਇਕੱਠੇ ਰਹਿੰਦੇ ਸਨ। ਪਰ ਅਚਾਨਕ ਸਾਰੇ ਭਰਾ ਝਗੜਾ ਕਰ ਪਏ। ਅਚਾਨਕ ਸਾਡਾ ਸਾਰਾ ਕਾਰੋਬਾਰ ਢਹਿ ਗਿਆ ਅਤੇ ਅਸੀਂ ਸਾਰੇ ਗਰੀਬ ਹੋ ਗਏ। ਇਹ ਕਿਸੇ ਪਾਪ ਕਾਰਨ ਹੋਇਆ ਹੈ, ਕਿਰਪਾ ਕਰਕੇ ਸਾਨੂੰ ਦੱਸੋ। ਫਿਰ ਰਿਸ਼ੀ ਕਹਿੰਦੇ ਹਨ, ਧੀ, ਤੁਹਾਡੇ ਘਰ ਵਿੱਚ ਇੱਕ ਪਿਤਰ ਦੋਸ਼ ਹੈ, ਜਿਸ ਕਾਰਨ ਤੁਹਾਡਾ ਪਤੀ ਇਸ ਹਾਲਤ ਵਿੱਚ ਹੈ। ਤੁਹਾਡੇ ਪਤੀ ਦੇ ਕੰਮਾਂ ਕਾਰਨ ਤੁਹਾਡੇ ਪੁਰਖੇ ਗੁੱਸੇ ਵਿੱਚ ਆ ਗਏ ਹਨ। ਰਿਸ਼ੀ ਦੀਆਂ ਗੱਲਾਂ ਸੁਣ ਕੇ ਅਮੀਰ ਆਦਮੀ ਆਉਂਦਾ ਹੈ ਅਤੇ ਪੁੱਛਦਾ ਹੈ, ਰਿਸ਼ੀ, ਕਿਰਪਾ ਕਰਕੇ ਮੈਨੂੰ ਦੱਸੋ, ਮੈਂ ਕੀ ਪਾਪ ਕੀਤਾ ਹੈ ਕਿ ਮੇਰੇ ਲਈ ਸਭ ਕੁਝ ਬਰਬਾਦ ਹੋ ਗਿਆ ਹੈ? ਮੇਰੇ ਭਰਾ ਵੀ ਮੈਨੂੰ ਛੱਡ ਗਏ ਹਨ ਅਤੇ ਮੈਂ ਬਿਮਾਰ ਹੋ ਗਿਆ ਹਾਂ।
ਫਿਰ ਰਿਸ਼ੀ ਕਹਿੰਦੇ ਹਨ, ਪੁੱਤਰ, ਤੁਸੀਂ ਆਪਣੇ ਪੁਰਖਿਆਂ ਨੂੰ ਨਾਰਾਜ਼ ਕੀਤਾ ਹੈ। ਤੁਹਾਡੇ ਪੁਰਖਿਆਂ ਨੇ ਕਮਾਈ ਹੋਈ ਦੌਲਤ ਅਤੇ ਪੁੰਨ ਤੁਹਾਡੇ ਅਤੇ ਤੁਹਾਡੇ ਭਰਾਵਾਂ ਦੁਆਰਾ ਤਬਾਹ ਕੀਤੀ ਜਾ ਚੁੱਕੀ ਹੈ। ਇਸੇ ਲਈ ਤੁਸੀਂ ਇਹ ਮੁਸੀਬਤ ਝੱਲੀ ਹੈ। ਤੁਸੀਂ ਆਪਣੇ ਪੁਰਖਿਆਂ ਲਈ ਸ਼ਰਾਧ ਨਹੀਂ ਕੀਤਾ, ਉਹਨਾਂ ਲਈ ਤਰਪਣ ਨਹੀਂ ਕੀਤਾ। ਇਸੇ ਲਈ ਤੁਹਾਡੇ ਪੁਰਖਿਆਂ ਨੇ ਇਹ ਭਾਗਸ਼ਾਲੀ ਦੁੱਖ ਝੱਲਿਆ। ਤੁਹਾਡੇ ਸਾਰੇ ਪੁਰਖੇ ਤੁਹਾਡੇ ਨਾਲ ਨਾਰਾਜ਼ ਹਨ। ਤੁਹਾਡੇ ਪੁਰਖੇ ਤੁਹਾਡੇ ਸੁਪਨਿਆਂ ਵਿੱਚ ਤੁਹਾਨੂੰ ਪ੍ਰਗਟ ਹੋਏ ਅਤੇ ਤੁਹਾਨੂੰ ਬਹੁਤ ਸਾਰੇ ਮਹੱਤਵਪੂਰਨ ਸੰਕੇਤ ਦਿੱਤੇ, ਪਰ ਤੁਸੀਂ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਅਤੇ ਉਹਨਾਂ ਦਾ ਅਪਮਾਨ ਕੀਤਾ। ਇਸ ਲਈ ਤੁਹਾਡੀ ਸਾਰੀ ਦੌਲਤ ਤਬਾਹ ਹੋ ਗਈ ਹੈ। ਰਿਸ਼ੀ ਦੁਆਰਾ ਉਸ ਨੂੰ ਇਹ ਦੱਸਣ ਤੋਂ ਬਾਅਦ ਵਪਾਰੀ ਸਭ ਕੁਝ ਸਿੱਖ ਲੈਂਦਾ ਹੈ। ਉਸ ਨੂੰ ਯਾਦ ਆਉਂਦਾ ਹੈ ਕਿ ਉਸ ਦੇ ਪੁਰਖੇ ਉਸ ਨੂੰ ਸੁਪਨਿਆਂ ਵਿੱਚ ਪ੍ਰਗਟ ਹੋਏ ਸਨ। ਵਪਾਰੀ ਨੇ ਭਿੱਖੂ ਨੂੰ ਕਿਹਾ, ਹੇ ਸੰਤ, ਤੁਸੀਂ ਸੱਚ ਕਹਿ ਰਹੇ ਹੋ। ਸਾਡੇ ਪੁਰਖੇ ਸਾਡੇ ਸੁਪਨਿਆਂ ਵਿੱਚ ਸਾਨੂੰ ਪ੍ਰਗਟ ਹੋਏ ਸਨ, ਪਰ ਅਸੀਂ ਉਹਨਾਂ ਦੁਆਰਾ ਦਿੱਤੇ ਗਏ ਸੰਕੇਤਾਂ ਨੂੰ ਸਮਝਣ ਵਿੱਚ ਅਸਮਰਥ ਸੀ। ਕਿਰਪਾ ਕਰਕੇ ਮੈਨੂੰ ਉਹਨਾਂ ਸੰਕੇਤਾਂ ਬਾਰੇ ਦੱਸੋ ਜੋ ਸਾਨੂੰ ਆਪਣੇ ਪੁਰਖਿਆਂ ਨੂੰ ਆਪਣੇ ਸੁਪਨਿਆਂ ਵਿੱਚ ਦੇਖਦੇ ਸਮੇਂ ਪ੍ਰਾਪਤ ਹੁੰਦੇ ਹਨ। ਫਿਰ ਭਿੱਖੂ ਨੇ ਕਿਹਾ, ਪੁੱਤਰ, ਧਿਆਨ ਨਾਲ ਸੁਣੋ, ਮੈਂ ਤੁਹਾਨੂੰ ਉਹਨਾਂ ਸੰਕੇਤਾਂ ਬਾਰੇ ਦੱਸਾਂਗਾ ਜੋ ਸਾਨੂੰ ਆਪਣੇ ਪੁਰਖਿਆਂ ਨੂੰ ਆਪਣੇ ਸੁਪਨਿਆਂ ਵਿੱਚ ਦੇਖਦੇ ਸਮੇਂ ਪ੍ਰਾਪਤ ਹੁੰਦੇ ਹਨ। ਭਿੱਖੂ ਦੇ ਭੇਸ ਵਿੱਚ ਯਮਰਾਜ ਨੇ ਵਪਾਰੀ ਨੂੰ ਕਿਹਾ, ਪੁੱਤਰ, ਜੇਕਰ ਸਾਡੇ ਪੁਰਖੇ ਮੁਕਤ ਨਹੀਂ ਹੁੰਦੇ ਤਾਂ ਉਹ ਭੂਤਾਂ ਦੇ ਰੂਪ ਵਿੱਚ ਨਸ਼ਵਰ ਸੰਸਾਰ ਵਿੱਚ ਭਟਕਦੇ ਹਨ। ਉਹ ਭੁੱਖ ਅਤੇ ਪਿਆਸ ਤੋਂ ਦੁਖੀ ਹੋ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਘਰਾਂ ਵਿੱਚ ਦਾਖਲ ਹੁੰਦੇ ਹਨ। ਸੁਣੋ, ਅਤੇ ਹੁਣ ਮੈਂ ਤੁਹਾਨੂੰ ਉਹ ਸਾਰੇ ਸੰਕੇਤ ਦੱਸਾਂਗਾ ਜਿਨ੍ਹਾਂ ਨੂੰ ਤੁਹਾਨੂੰ ਯਾਦ ਰੱਖਣਾ ਚਾਹੀਦਾ ਹੈ। ਭਿੱਖੂ ਦੇ ਭੇਸ ਵਿੱਚ ਯਮਰਾਜ ਨੇ ਵਪਾਰੀ ਨੂੰ ਕਿਹਾ, ਜੇਕਰ ਤੁਸੀਂ ਆਪਣੇ ਪੁਰਖਿਆਂ ਨੂੰ ਆਪਣੇ ਸੁਪਨਿਆਂ ਵਿੱਚ ਭੁੱਖ ਅਤੇ ਪਿਆਸ ਤੋਂ ਦੁਖੀ ਦੇਖਦੇ ਹੋ ਤਾਂ ਇਹ ਸੰਕੇਤ ਬਹੁਤ ਮਹੱਤਵਪੂਰਨ ਹੈ। ਇਸ ਦਾ ਮਤਲਬ ਹੈ ਕਿ ਤੁਹਾਡੇ ਦੋਸਤ ਅਜੇ ਵੀ ਭੂਤ ਸੰਸਾਰ ਵਿੱਚ ਭਟਕ ਰਹੇ ਹਨ। ਇਹ ਇਸ ਲਈ ਹੈ ਕਿਉਂਕਿ ਉਹਨਾਂ ਲਈ ਸਹੀ ਸ਼ਰਾਧ ਰਸਮ ਅਤੇ ਤਰਪਣ ਨਹੀਂ ਕੀਤੇ ਗਏ ਹਨ। ਉਹ ਅਜੇ ਵੀ ਆਪਣੇ ਪਰਿਵਾਰਾਂ ਤੋਂ ਭੋਜਨ ਅਤੇ ਪਾਣੀ ਦੀ ਉਡੀਕ ਕਰ ਰਹੇ ਹਨ। ਇਹ ਸਥਿਤੀ ਉਦੋਂ ਪੈਦਾ ਹੁੰਦੀ ਹੈ ਜਦੋਂ ਪੁਰਖਿਆਂ ਦੀਆਂ ਤਰਪਣਾਂ ਸਮੇਂ ਤੇ ਨਹੀਂ ਕੀਤੀਆਂ ਜਾਂਦੀਆਂ ਜਾਂ ਸ਼ਰਾਧ ਰਸਮ ਪੂਰੀ ਸ਼ਰਧਾ ਨਾਲ ਨਹੀਂ ਕੀਤੀ ਜਾਂਦੀ। ਤੁਹਾਡੇ ਪੁਰਖੇ ਸੁਪਨਿਆਂ ਰਾਹੀਂ ਆਪਣਾ ਦਰਦ ਪ੍ਰਗਟ ਕਰ ਰਹੇ ਹਨ ਤਾਂ ਕਿ ਤੁਸੀਂ ਉਹਨਾਂ ਦੀ ਸਥਿਤੀ ਨੂੰ ਸਮਝ ਸਕੋ ਅਤੇ ਉਹਨਾਂ ਲਈ ਜ਼ਰੂਰੀ ਧਾਰਮਿਕ ਰਸਮਾਂ ਕਰ ਸਕੋ। ਇਸ ਸਮੱਸਿਆ ਦਾ ਹੱਲ ਇਹ ਹੈ ਕਿ ਆਪਣੇ ਪੁਰਖਿਆਂ ਲਈ ਨਿਰਧਾਰਤ ਰਸਮਾਂ ਦੇ ਅਨੁਸਾਰ ਸ਼ਰਾਧ ਰਸਮ ਅਤੇ ਤਰਪਣ ਪਿੰਡ ਦਾਨ ਕਰੋ। ਸੇਠ ਨੂੰ ਹੋਰ ਸਮਝਾਉਂਦੇ ਹੋਏ ਯਮਰਾਜ ਨੇ ਕਿਹਾ, ਜੇਕਰ ਤੁਸੀਂ ਆਪਣੇ ਪੁਰਖਿਆਂ ਨੂੰ ਆਪਣੇ ਸੁਪਨਿਆਂ ਵਿੱਚ ਜ਼ੰਜੀਰਾਂ ਵਿੱਚ ਬੰਨੇ ਹੋਏ ਦੇਖਦੇ ਹੋ ਤਾਂ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਇਹ ਚਿੰਨ੍ਹ ਇਸ ਗੱਲ ਦਾ ਪ੍ਰਤੀਕ ਹੈ ਕਿ ਤੁਹਾਡੇ ਦੋਸਤ ਕਿਸੇ ਬੰਧਨ ਵਿੱਚ ਫਸੇ ਹੋਏ ਹਨ ਅਤੇ ਉਹਨਾਂ ਨੂੰ ਮੁਕਤੀ ਪ੍ਰਾਪਤ ਨਹੀਂ ਹੋਈ ਹੈ। ਇਹ ਸਥਿਤੀ ਉਦੋਂ ਪੈਦਾ ਹੁੰਦੀ ਹੈ ਜਦੋਂ ਉਹਨਾਂ ਦੀਆਂ ਸ਼ਰਾਧ ਰਸਮਾਂ ਸਮੇਂ ਸਿਰ ਨਹੀਂ ਕੀਤੀਆਂ ਜਾਂਦੀਆਂ ਜਾਂ ਜ਼ਰੂਰੀ ਧਾਰਮਿਕ ਰਸਮਾਂ ਅਧੂਰੀਆਂ ਰਹਿ ਜਾਂਦੀਆਂ ਹਨ। ਇਹ ਦਰਸਾਉਂਦਾ ਹੈ ਕਿ ਪੁਰਖਿਆਂ ਦੀ ਮੁਕਤੀ ਦੇ ਰਾਹ ਵਿੱਚ ਰੁਕਾਵਟਾਂ ਪੈਦਾ ਹੋ ਰਹੀਆਂ ਹਨ। ਇਸ ਸਮੱਸਿਆ ਦਾ ਹੱਲ ਇਹ ਹੈ ਕਿ ਦਾਨ, ਸ਼ਰਾਧ ਅਤੇ ਤਰਪਣ ਦਾ ਪ੍ਰਬੰਧ ਕਰੋ ਤਾਂ ਕਿ ਪੁਰਖਿਆਂ ਦੀਆਂ ਆਤਮਾਵਾਂ ਨੂੰ ਸ਼ਾਂਤੀ ਮਿਲ ਸਕੇ ਅਤੇ ਉਹ ਆਪਣੇ ਬੰਧਨ ਤੋਂ ਮੁਕਤ ਹੋ ਜਾਣਗੇ।
ਯਮਰਾਜ ਨੇ ਗੰਭੀਰਤਾ ਨਾਲ ਕਿਹਾ, ਜੇਕਰ ਤੁਸੀਂ ਆਪਣੇ ਪੁਰਖਿਆਂ ਨੂੰ ਆਪਣੇ ਸੁਪਨਿਆਂ ਵਿੱਚ ਗੰਦੇ ਅਤੇ ਫਟੇ ਹੋਏ ਕੱਪੜੇ ਪਹਿਨੇ ਹੋਏ ਦੇਖਦੇ ਹੋ, ਤਾਂ ਇਹ ਬਹੁਤ ਅਸ਼ੁਭ ਸੰਕੇਤ ਹੈ। ਇਹ ਦਰਸਾਉਂਦਾ ਹੈ ਕਿ ਤੁਹਾਡੇ ਦੋਸਤ ਬਹੁਤ ਦੁਖੀ ਅਤੇ ਦੁਖੀ ਹਨ। ਉਹ ਭੂਤਾਂ ਦੇ ਸੰਸਾਰ ਵਿੱਚ ਭਟਕ ਰਹੇ ਹਨ ਅਤੇ ਉਹਨਾਂ ਦੀਆਂ ਆਤਮਾਵਾਂ ਨੂੰ ਸ਼ਾਂਤੀ ਨਹੀਂ ਮਿਲ ਰਹੀ ਹੈ। ਇਹ ਉਦੋਂ ਹੁੰਦਾ ਹੈ ਜਦੋਂ ਉਹਨਾਂ ਲਈ ਸ਼ਰਾਧ ਰਸਮਾਂ, ਤਰਪਣ ਅਤੇ ਪਿੰਡ ਦਾਨ ਨਹੀਂ ਕੀਤੇ ਗਏ ਸਨ।
ਇਸ ਲਈ ਜਦੋਂ ਵੀ ਅਜਿਹਾ ਸੁਪਨਾ ਆਉਂਦਾ ਹੈ, ਤਾਂ ਆਪਣੇ ਪੁਰਖਿਆਂ ਦੀਆਂ ਆਤਮਾਵਾਂ ਦੀ ਸ਼ਾਂਤੀ ਲਈ ਤੁਰੰਤ ਪਿੰਡ ਦਾਨ ਅਤੇ ਤਰਪਣ ਕਰਨਾ ਲਾਜ਼ਮੀ ਹੈ। ਸੰਤ ਨਾਲ ਗੱਲ ਕਰਦੇ ਹੋਏ ਯਮਰਾਜ ਨੇ ਸਮਝਾਇਆ, ਜੇ ਤੁਹਾਡੇ ਪੁਰਖੇ ਤੁਹਾਡੇ ਸੁਪਨਿਆਂ ਵਿੱਚ ਕੁਝ ਮੰਗਦੇ ਦਿਖਾਈ ਦਿੰਦੇ ਹਨ, ਤਾਂ ਇਹ ਦਰਸਾਉਂਦਾ ਹੈ ਕਿ ਉਹਨਾਂ ਦੀ ਕੋਈ ਅਧੂਰੀ ਇੱਛਾ ਹੈ। ਉਹਨਾਂ ਦੇ ਜੀਵਨ ਕਾਲ ਦੀ ਕੁਝ ਇੱਛਾ ਅਧੂਰੀ ਰਹਿ ਗਈ, ਜੋ ਉਹਨਾਂ ਨੂੰ ਮੁਕਤੀ ਪ੍ਰਾਪਤ ਕਰਨ ਤੋਂ ਰੋਕ ਰਹੀ ਹੈ। ਅਜਿਹੇ ਸੁਪਨਿਆਂ ਵਿੱਚ ਇਹ ਦੇਖਣਾ ਮਹੱਤਵਪੂਰਨ ਹੈ ਕਿ ਉਹ ਕਿਸ ਤਰ੍ਹਾਂ ਦੀ ਚੀਜ਼ ਮੰਗ ਰਹੇ ਹਨ। ਤੁਹਾਨੂੰ ਉਹ ਚੀਜ਼ ਜਾਂ ਇਸ ਵਰਗੀ ਕੋਈ ਚੀਜ਼ ਦਾਨ ਕਰਨੀ ਚਾਹੀਦੀ ਹੈ, ਤਾਂ ਜੋ ਉਹਨਾਂ ਦੇ ਅਧੂਰੇ ਕੰਮ ਪੂਰੇ ਹੋ ਸਕਣ ਅਤੇ ਉਹਨਾਂ ਦੀਆਂ ਆਤਮਾਵਾਂ ਨੂੰ ਸ਼ਾਂਤੀ ਮਿਲ ਸਕੇ। ਜਦੋਂ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ, ਤਾਂ ਉਹ ਭੂਤ ਸੰਸਾਰ ਤੋਂ ਮੁਕਤ ਹੋ ਜਾਂਦੇ ਹਨ। ਯਮਰਾਜ ਨੇ ਉਸ ਵੱਲ ਦੇਖਿਆ ਅਤੇ ਕਿਹਾ, ਜੇ ਤੁਸੀਂ ਆਪਣੇ ਪੁਰਖਿਆਂ ਨੂੰ ਆਪਣੇ ਸੁਪਨਿਆਂ ਵਿੱਚ ਆਪਣੇ ਸਿਰ ਨੂੰ ਪਿਆਰ ਕਰਦੇ ਦੇਖਦੇ ਹੋ, ਤਾਂ ਇਹ ਬਹੁਤ ਹੀ ਸ਼ੁਭ ਸੰਕੇਤ ਹੈ। ਇਸ ਦਾ ਮਤਲਬ ਹੈ ਕਿ ਤੁਹਾਡੇ ਪੁਰਖੇ ਤੁਹਾਡੇ ਤੋਂ ਬਹੁਤ ਖੁਸ਼ ਹਨ ਅਤੇ ਤੁਹਾਨੂੰ ਆਪਣੇ ਆਸ਼ੀਰਵਾਦ ਦੇ ਰਹੇ ਹਨ। ਅਜਿਹੇ ਸੁਪਨੇ ਇਸ ਗੱਲ ਦਾ ਪ੍ਰਤੀਕ ਹਨ ਕਿ ਤੁਹਾਡੇ ਜੀਵਨ ਵਿੱਚ ਕੁਝ ਚੰਗਾ ਹੋਣ ਵਾਲਾ ਹੈ ਅਤੇ ਤੁਹਾਡੇ ਪੁਰਖੇ ਹਮੇਸ਼ਾ ਤੁਹਾਡੇ ਨਾਲ ਹਨ ਅਤੇ ਤੁਹਾਡੀ ਰੱਖਿਆ ਕਰ ਰਹੇ ਹਨ। ਇਹ ਚਿੰਨ੍ਹ ਤੁਹਾਡੇ ਪੁਰਖਿਆਂ ਦੀ ਖੁਸ਼ੀ ਦਾ ਪ੍ਰਤੀਕ ਹੈ, ਜੋ ਉਹਨਾਂ ਦੇ ਆਸ਼ੀਰਵਾਦ ਵਜੋਂ ਪ੍ਰਗਟ ਹੋ ਰਿਹਾ ਹੈ। ਯਮਰਾਜ ਨੇ ਸਮਝਾਇਆ, ਜੇ ਤੁਸੀਂ ਆਪਣੇ ਪੁਰਖਿਆਂ ਨੂੰ ਆਪਣੇ ਸੁਪਨਿਆਂ ਵਿੱਚ ਆਪਣੇ ਸਿਰ ਨੂੰ ਪਿਆਰ ਕਰਦੇ ਦੇਖਦੇ ਹੋ, ਤਾਂ ਇਹ ਇੱਕ ਬਹੁਤ ਹੀ ਸ਼ੁਭ ਸੰਕੇਤ ਹੈ। ਇਸ ਦਾ ਮਤਲਬ ਹੈ ਕਿ ਤੁਹਾਡੇ ਪੁਰਖੇ ਤੁਹਾਡੇ ਯਤਨਾਂ ਤੋਂ ਸੰਤੁਸ਼ਟ ਹਨ ਅਤੇ ਤੁਸੀਂ ਜ਼ਿੰਦਗੀ ਵਿੱਚ ਸਫਲਤਾ ਪ੍ਰਾਪਤ ਕਰੋਗੇ। ਅਜਿਹੇ ਸੁਪਨੇ ਆਉਣਾ ਦਰਸਾਉਂਦਾ ਹੈ ਕਿ ਤੁਹਾਡੇ ਦੋਸਤ ਤੁਹਾਡੇ ਨਾਲ ਹਨ ਅਤੇ ਤੁਹਾਨੂੰ ਤਰੱਕੀ ਅਤੇ ਸਫਲਤਾ ਲਈ ਆਸ਼ੀਰਵਾਦ ਦੇ ਰਹੇ ਹਨ। ਜਦੋਂ ਤੁਹਾਨੂੰ ਅਜਿਹੇ ਸੁਪਨੇ ਆਉਂਦੇ ਹਨ, ਤਾਂ ਤੁਹਾਨੂੰ ਇਹ ਯਕੀਨ ਬਣਾਉਣਾ ਚਾਹੀਦਾ ਹੈ ਕਿ ਤੁਸੀਂ ਸਹੀ ਰਸਤੇ ਤੇ ਚੱਲ ਰਹੇ ਹੋ। ਯਮਰਾਜ ਨੇ ਚਿੰਤਿਤ ਸੁਰ ਵਿੱਚ ਕਿਹਾ, ਜੇਕਰ ਤੁਹਾਡੇ ਪੁਰਖੇ ਤੁਹਾਡੇ ਸੁਪਨਿਆਂ ਵਿੱਚ ਅਚਾਨਕ ਗਾਇਬ ਹੋ ਜਾਂਦੇ ਹਨ, ਤਾਂ ਇੱਕ ਅਸ਼ੁਭ ਸੰਕੇਤ ਹੈ। ਇਸ ਦਾ ਮਤਲਬ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਕੋਈ ਸੰਕਟ ਆਉਣ ਵਾਲਾ ਹੈ ਅਤੇ ਤੁਹਾਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਇਹ ਸੁਪਨੇ ਦਰਸਾਉਂਦੇ ਹਨ ਕਿ ਤੁਹਾਨੂੰ ਨੇੜਲੇ ਭਵਿੱਖ ਵਿੱਚ ਇੱਕ ਵੱਡੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਜਿਹੇ ਸੁਪਨੇ ਸਾਨੂੰ ਸਿਖਾਉਂਦੇ ਹਨ ਕਿ ਸਾਨੂੰ ਆਉਣ ਵਾਲੀ ਕਿਸੇ ਵੀ ਮੁਸ਼ਕਿਲ ਲਈ ਮਾਨਸਿਕ ਅਤੇ ਅਧਿਆਤਮਿਕ ਤੌਰ ਤੇ ਤਿਆਰ ਰਹਿਣਾ ਚਾਹੀਦਾ ਹੈ। ਯਮਰਾਜ ਹੋਰ ਗੰਭੀਰ ਹੋ ਕੇ ਸੇਠ ਨੂੰ ਕਹਿੰਦਾ ਹੈ, ਜੇਕਰ ਤੁਹਾਡੇ ਪੁਰਖੇ ਤੁਹਾਡੇ ਸੁਪਨਿਆਂ ਵਿੱਚ ਗੁੱਸੇ ਦੀ ਸਥਿਤੀ ਵਿੱਚ ਦਿਖਾਈ ਦਿੰਦੇ ਹਨ, ਤਾਂ ਇੱਕ ਸੰਕੇਤ ਹੈ ਕਿ ਉਹ ਤੁਹਾਡੇ ਤੋਂ ਨਾਰਾਜ਼ ਹਨ। ਇਸ ਦਾ ਮਤਲਬ ਹੈ ਕਿ ਤੁਸੀਂ ਕੁਝ ਅਜਿਹਾ ਕਰ ਰਹੇ ਹੋ ਜੋ ਉਹਨਾਂ ਨੂੰ ਪਸੰਦ ਨਹੀਂ ਹੈ ਤੇ ਚਾਹੁੰਦੇ ਹਨ ਕਿ ਤੁਸੀਂ ਰੁਕ ਜਾਵੋ। ਇਹ ਇੱਕ ਚੇਤਾਵਨੀ ਹੈ ਕਿ ਤੁਹਾਡੇ ਕੰਮਾਂ ਵਿੱਚ ਕੁਝ ਕਮੀ ਹੈ ਅਤੇ ਤੁਹਾਨੂੰ ਆਪਣੇ ਰਸਤੇ ਤੇ ਮੁੜ ਵਿਚਾਰ ਕਰਨਾ ਚਾਹੀਦਾ ਹੈ। ਜੇਕਰ ਤੁਹਾਡਾ ਅਜਿਹਾ ਸੁਪਨਾ ਹੈ, ਤਾਂ ਤੁਹਾਨੂੰ ਆਪਣੇ ਕੰਮਾਂ ਦੀ ਸਮੀਖਿਆ ਕਰਨੀ ਚਾਹੀਦੀ ਹੈ ਅਤੇ ਸਹੀ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਯਮਰਾਜ ਨੇ ਉਦਾਸ ਆਵਾਜ਼ ਵਿੱਚ ਕਿਹਾ, ਜੇਕਰ ਤੁਸੀਂ ਆਪਣੇ ਪੁਰਖਿਆਂ ਨੂੰ ਆਪਣੇ ਸੁਪਨੇ ਵਿੱਚ ਰੋਂਦੇ ਹੋਏ ਦੇਖਦੇ ਹੋ ਤਾਂ ਇਹ ਬਹੁਤ ਹੀ ਅਸ਼ੁਭ ਸੰਕੇਤ ਹੈ। ਇਹ ਦਰਸਾਉਂਦਾ ਹੈ ਕਿ ਤੁਹਾਡੇ ਜੀਵਨ ਵਿੱਚ ਇੱਕ ਵੱਡਾ ਸੰਕਟ ਆਉਣ ਵਾਲਾ ਹੈ ਅਤੇ ਤੁਹਾਡੇ ਪੁਰਖੇ ਸੰਕਟ ਤੋਂ ਬਹੁਤ ਦੁਖੀ ਹਨ। ਇਹ ਸੁਪਨਾ ਤੁਹਾਨੂੰ ਸੁਚੇਤ ਰਹਿਣ ਅਤੇ ਆਪਣੇ ਮਨ ਨੂੰ ਪਰਮਾਤਮਾ ਦੀ ਪੂਜਾ ਵਿੱਚ ਸਮਰਪਿਤ ਕਰਨ ਦੀ ਚੇਤਾਵਨੀ ਦਿੰਦਾ ਹੈ, ਤਾਂ ਜੋ ਤੁਸੀਂ ਉਸ ਸੰਕਟ ਤੋਂ ਬਚ ਸਕੋ। ਯਮਰਾਜ ਨੇ ਮੁਸਕਰਾਉਂਦੇ ਹੋਏ ਕਿਹਾ, ਜੇ ਤੁਹਾਡੇ ਪੁਰਖੇ ਤੁਹਾਡੇ ਸੁਪਨੇ ਵਿੱਚ ਸਿਹਤਮੰਦ, ਖੁਸ਼ ਅਤੇ ਚਮਕਦਾਰ ਦਿਖਾਈ ਦਿੰਦੇ ਹਨ ਤਾਂ ਇਹ ਬਹੁਤ ਹੀ ਸ਼ੁਭ ਸੰਕੇਤ ਹੈ। ਇਸ ਦਾ ਅਰਥ ਹੈ ਕਿ ਤੁਹਾਡੇ ਪੁਰਖਿਆਂ ਨੇ ਮੁਕਤੀ ਪ੍ਰਾਪਤ ਕੀਤੀ ਹੈ ਅਤੇ ਤੁਹਾਡੇ ਤੋਂ ਖੁਸ਼ ਹਨ। ਅਜਿਹਾ ਸੁਪਨਾ ਦਰਸਾਉਂਦਾ ਹੈ ਕਿ ਤੁਹਾਡੇ ਦੋਸਤ ਤੁਹਾਨੂੰ ਅਸੀਸਾਂ ਦੇ ਰਹੇ ਹਨ ਅਤੇ ਤੁਹਾਡੇ ਜੀਵਨ ਵਿੱਚ ਖੁਸ਼ੀ, ਸ਼ਾਂਤੀ ਅਤੇ ਖੁਸ਼ਹਾਲੀ ਆਉਣ ਵਾਲੀ ਹੈ। ਇਹ ਸੰਕੇਤ ਦਰਸਾਉਂਦਾ ਹੈ ਕਿ ਤੁਸੀਂ ਸਹੀ ਰਸਤੇ ਤੇ ਚੱਲ ਰਹੇ ਹੋ ਅਤੇ ਤੁਹਾਡੇ ਪੁਰਖੇ ਤੁਹਾਡੀ ਤਰੱਕੀ ਤੋਂ ਸੰਤੁਸ਼ਟ ਹਨ। ਯਮਰਾਜ ਨੇ ਚੇਤਾਵਨੀ ਭਰੇ ਸੁਰ ਵਿੱਚ ਕਿਹਾ, ਜੇਕਰ ਤੁਸੀਂ ਪਿੱਤਰ ਪੱਖ ਦੌਰਾਨ ਆਪਣੇ ਸੁਪਨੇ ਵਿੱਚ ਘੋੜਾ, ਹਾਥੀ, ਦੁਸ਼ਮਣ ਜਾਂ ਵਿਗੜੇ ਹੋਏ ਵਿਅਕਤੀ ਨੂੰ ਦੇਖਦੇ ਹੋ ਤਾਂ ਇੱਕ ਸੰਕੇਤ ਹੈ ਕਿ ਤੁਹਾਡੇ ਪੁਰਖੇ ਦੁਖੀ ਹਨ। ਤੁਹਾਡੇ ਪੁਰਖੇ ਮੁਕਤ ਨਹੀਂ ਹੋਏ ਹਨ ਅਤੇ ਅਜੇ ਵੀ ਭੂਤ ਸੰਸਾਰ ਵਿੱਚ ਭਟਕ ਰਹੇ ਹਨ। ਇਹ ਵੀ ਦਰਸਾਉਂਦਾ ਹੈ ਕਿ ਉਹ ਤੁਹਾਡੇ ਤੋਂ ਬਹੁਤ ਨਾਖੁਸ਼ ਹਨ। ਅਜਿਹਾ ਸੰਕੇਤ ਮਿਲਣ ਤੇ ਤੁਹਾਨੂੰ ਤੁਰੰਤ ਦਾਨ ਕਰਨਾ ਚਾਹੀਦਾ ਹੈ ਅਤੇ ਆਪਣੇ ਪੁਰਖਿਆਂ ਨੂੰ ਖੁਸ਼ ਕਰਨ ਲਈ ਸ਼ਰਾਧ ਰਸਮਾਂ ਕਰਨੀਆਂ ਚਾਹੀਦੀਆਂ ਹਨ, ਤਾਂ ਜੋ ਉਹਨਾਂ ਦੀਆਂ ਆਤਮਾਵਾਂ ਨੂੰ ਸ਼ਾਂਤੀ ਮਿਲ ਸਕੇ। ਅੰਤ ਵਿੱਚ ਯਮਰਾਜ ਨੇ ਕਿਹਾ, ਜੇ ਤੁਸੀਂ ਕਿਸੇ ਜਾਨਵਰ, ਜਿਵੇਂ ਕਿ ਕੁੱਤਾ, ਬਲਦ, ਗਾਂ ਜਾਂ ਕਿਸੇ ਹੋਰ ਜਾਨਵਰ ਨੂੰ ਮਨੁੱਖ ਵਾਂਗ ਗੱਲਾਂ ਕਰਦੇ ਹੋਏ ਸੁਪਨੇ ਵਿੱਚ ਦੇਖਦੇ ਹੋ ਤਾਂ ਇਹ ਬਹੁਤ ਹੀ ਪਰੇਸ਼ਾਨ ਕਰਨ ਵਾਲਾ ਸੰਕੇਤ ਹੈ। ਇਸ ਦਾ ਅਰਥ ਹੈ ਕਿ ਤੁਹਾਡੇ ਪੁਰਖਿਆਂ ਦੀ ਆਤਮਾਵਾਂ ਨੂੰ ਸ਼ਾਂਤੀ ਨਹੀਂ ਮਿਲ ਰਹੀ। ਇਹ ਦਰਸਾਉਂਦਾ ਹੈ ਕਿ ਤੁਸੀਂ ਉਹਨਾਂ ਲਈ ਜ਼ਰੂਰੀ ਧਾਰਮਿਕ ਰਸਮਾਂ ਅਧੂਰੀਆਂ ਛੱਡ ਦਿੱਤੀਆਂ ਹਨ। ਇਸ ਸਥਿਤੀ ਵਿੱਚ ਤੁਹਾਨੂੰ ਤਰਪਣ, ਪਿੰਡਦਾਨ ਜਾਂ ਕੋਈ ਹੋਰ ਧਾਰਮਿਕ ਰਸਮਾਂ ਕਰਕੇ ਆਪਣੇ ਪੁਰਖਿਆਂ ਦੀ ਆਤਮਾਵਾਂ ਦੀ ਸ਼ਾਂਤੀ ਲਈ ਪ੍ਰਾਰਥਨਾ ਕਰਨੀ ਚਾਹੀਦੀ ਹੈ। ਫਿਰ ਰਿਸ਼ੀ ਨੇ ਕਿਹਾ, ਪੁੱਤਰ, ਜੇਕਰ ਤੁਸੀਂ ਵੀ ਅਜਿਹੇ ਸੁਪਨੇ ਦੇਖੇ ਹਨ ਤਾਂ ਤੁਹਾਨੂੰ ਆਪਣੇ ਪੁਰਖਿਆਂ ਨੂੰ ਖੁਸ਼ ਕਰਨ ਲਈ ਦਾਨ, ਤਰਪਣ, ਸ਼ਰਾਧ ਰਸਮਾਂ ਆਦਿ ਕਰਨੀਆਂ ਚਾਹੀਦੀਆਂ ਹਨ, ਜਿਸ ਨਾਲ ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਰਿਸ਼ੀ ਦੀਆਂ ਗੱਲਾਂ ਸੁਣ ਕੇ ਵਪਾਰੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹ ਤੁਰੰਤ ਆਪਣੇ ਭਰਾਵਾਂ ਕੋਲ ਗਿਆ ਅਤੇ ਉਹਨਾਂ ਨੂੰ ਰਿਸ਼ੀ ਦੇ ਘਰ ਲੈ ਗਿਆ। ਉਹ ਉਹਨਾਂ ਨੂੰ ਉਹ ਦੱਸਦਾ ਹੈ ਜੋ ਉਸਨੇ ਉਸ ਨੂੰ ਕਿਹਾ। ਤਦ ਸਾਰੇ ਭਰਾ ਸਮਝ ਜਾਂਦੇ ਹਨ ਕਿ ਉਹਨਾਂ ਦੇ ਪੁਰਖੇ ਉਹਨਾਂ ਨੂੰ ਆਪਣੇ ਸੁਪਨਿਆਂ ਵਿੱਚ ਸੰਕੇਤ ਦੇ ਰਹੇ ਸਨ। ਫਿਰ ਸਾਰੇ ਭਰਾ ਇਕੱਠੇ ਹੋ ਕੇ ਨਦੀ ਦੇ ਕੰਢੇ ਤੇ ਜਾਂਦੇ ਹਨ ਅਤੇ ਆਪਣੇ ਪੁਰਖਿਆਂ ਲਈ ਸ਼ਰਾਧ, ਤਰਪਣ, ਦਾਨ ਆਦਿ ਰਸਮਾਂ ਕਰਦੇ ਹਨ ਅਤੇ ਉਹਨਾਂ ਨੂੰ ਖੁਸ਼ ਕਰਦੇ ਹਨ। ਫਿਰ ਇੱਕ ਦਿਨ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ ਤਾਂ ਉਹਨਾਂ ਦੇ ਸੁਪਨਿਆਂ ਵਿੱਚ ਪ੍ਰਗਟ ਹੁੰਦੇ ਹਨ ਅਤੇ ਉਹਨਾਂ ਨੂੰ ਵੱਖੋ-ਵੱਖ ਤਰ੍ਹਾਂ ਦੇ ਸੰਕੇਤ ਦਿੰਦੇ ਹਨ। ਇਹ ਸਾਰੇ ਸੰਕੇਤ ਸ਼ੁਭ ਹਨ। ਆਪਣੇ ਪੁਰਖਿਆਂ ਤੋਂ ਸ਼ੁਭ ਸੰਕੇਤ ਪ੍ਰਾਪਤ ਕਰਨ ਤੇ ਸਾਰੇ ਭਰਾਵਾਂ ਦਾ ਜੀਵਨ ਖੁਸ਼ੀ ਨਾਲ ਭਰ ਜਾਂਦਾ ਹੈ ਅਤੇ ਉਹਨਾਂ ਦੇ ਸਾਰੇ ਰੋਗ ਅਤੇ ਦੋਸ਼ ਦੂਰ ਹੋ ਜਾਂਦੇ ਹਨ। ਫਿਰ ਉਹ ਇਕੱਠੇ ਰਹਿੰਦੇ ਹਨ ਅਤੇ ਬਹੁਤ ਖੁਸ਼ਹਾਲ ਹੁੰਦੇ ਹਨ। ਯਮਰਾਜ ਨਾਰਦ ਨੂੰ ਦੱਸਦਾ ਹੈ ਕਿ ਜਦੋਂ ਕਿਸੇ ਵਿਅਕਤੀ ਦੇ ਪੁਰਖੇ ਖੁਸ਼ ਹੁੰਦੇ ਹਨ ਤਾਂ ਉਹਨਾਂ ਨੂੰ ਬਹੁਤ ਸਾਰੇ ਸੰਕੇਤ ਮਿਲਦੇ ਹਨ। ਹੁਣ ਮੈਂ ਤੁਹਾਨੂੰ ਉਹਨਾਂ ਸ਼ੁਭ ਸੰਕੇਤਾਂ ਬਾਰੇ ਦੱਸਾਂਗੀ। ਜੇ ਸੁਪਨੇ ਵਿੱਚ ਮ੍ਰਿਤ ਰਿਸ਼ਤੇਦਾਰ ਆਪਣੇ ਸਿਰ ਨੂੰ ਪਿਆਰ ਕਰਦੇ ਦਿਖਾਈ ਦੇਣ ਤਾਂ ਇਸ ਸੁਪਨੇ ਦਾ ਅਰਥ ਹੈ ਕਿ ਉਹ ਬਹੁਤ ਖੁਸ਼ ਹਨ।
ਪੂਰਵਜ ਸੰਕੇਤ ਦੇ ਰਹੇ ਹਨ ਕਿ ਉਸ ਵਿਅਕਤੀ ਦੇ ਜੀਵਨ ਵਿੱਚ ਕੁਝ ਬਹੁਤ ਚੰਗਾ ਹੋਣ ਵਾਲਾ ਹੈ।
ਜੇਕਰ ਕੋਈ ਪੁਰਖਾ ਵਿਅਕਤੀ ਵੱਲ ਆਪਣਾ ਹੱਥ ਵਧਾਉਂਦਾ ਹੈ, ਤਾਂ ਪੂਰਵਜ ਸੰਕੇਤ ਦੇ ਰਹੇ ਹਨ ਕਿ ਵਿਅਕਤੀ ਜੋ ਵੀ ਕਰ ਰਿਹਾ ਹੈ, ਉਸ ਤੋਂ ਸੰਤੁਸ਼ਟ ਹੈ ਅਤੇ ਉਹ ਉਸ ਯਤਨ ਵਿੱਚ ਜ਼ਰੂਰ ਸਫਲਤਾ ਪ੍ਰਾਪਤ ਕਰਨਗੇ। ਜੇਕਰ ਸੁਪਨੇ ਵਿੱਚ ਪੂਰਵਜ ਤੰਦਰੁਸਤ ਦਿਖਾਈ ਦਿੰਦੇ ਹਨ, ਉਹਨਾਂ ਦੇ ਚਿਹਰੇ ਚਮਕਦੇ ਹਨ ਅਤੇ ਉਹਨਾਂ ਦੇ ਕੱਪੜੇ ਚਮਕਦਾਰ ਅਤੇ ਚਿੱਟੇ ਹਨ, ਤਾਂ ਇਹ ਸਮਝਣਾ ਚਾਹੀਦਾ ਹੈ ਕਿ ਉਹਨਾਂ ਪੂਰਵਜਾਂ ਨੇ ਮੁਕਤੀ ਪ੍ਰਾਪਤ ਕਰ ਲਈ ਹੈ। ਜੇਕਰ ਸੁਪਨੇ ਵਿੱਚ ਪੂਰਵਜ ਦੂਰ ਅਸਮਾਨ ਵਿੱਚ ਬੱਦਲਾਂ ਤੇ ਬੈਠੇ ਦਿਖਾਈ ਦਿੰਦੇ ਹਨ, ਤਾਂ ਇਹ ਇੱਕ ਸ਼ੁਭ ਸੰਕੇਤ ਹੈ। ਵਿਅਕਤੀ ਦੇ ਪੂਰਵਜ ਬਹੁਤ ਖੁਸ਼ ਹੁੰਦੇ ਹਨ ਅਤੇ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਹਨ। ਇਸ ਤਰ੍ਹਾਂ ਉਹਨਾਂ ਸਾਰੇ ਭਰਾਵਾਂ ਨੂੰ ਉਹਨਾਂ ਦੇ ਪੂਰਵਜਾਂ ਤੋਂ ਸ਼ੁਭ ਸੰਕੇਤ ਮਿਲਦੇ ਹਨ ਅਤੇ ਉਹਨਾਂ ਦੀ ਸਾਰੀ ਗੁਆਚੀ ਹੋਈ ਦੌਲਤ ਅਤੇ ਜਾਇਦਾਦ ਉਹਨਾਂ ਨੂੰ ਵਾਪਸ ਕਰ ਦਿੱਤੀ ਜਾਂਦੀ ਹੈ। ਸਾਰੇ ਭਰਾ ਇਕਸੁਰਤਾ ਵਿੱਚ ਇਕੱਠੇ ਰਹਿਣ ਲੱਗ ਪੈਂਦੇ ਹਨ ਅਤੇ 100 ਸਾਲ ਖੁਸ਼ੀ ਨਾਲ ਰਹਿਣ ਤੋਂ ਬਾਅਦ ਉਹਨਾਂ ਨੂੰ ਬ੍ਰਹਮ ਜਹਾਜ਼ ਵਿੱਚ ਪੂਰਵਜ ਸੰਸਾਰ ਵਿੱਚ ਲਿਜਾਇਆ ਜਾਂਦਾ ਹੈ। ਇਸ ਲਈ ਦੋਸਤੋ, ਇਸ ਤਰ੍ਹਾਂ ਯਮਰਾਜ ਨੇ ਦੇਵ ਰਿਸ਼ੀ ਨਾਰਦ ਨੂੰ ਪੂਰਵਜਾਂ ਦੇ ਆਸ਼ੀਰਵਾਦ ਲਈ ਭੇਜਿਆ ਸੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਧੰਨਵਾਦ ਜੀ।